ਹਾਂਜੀ ਬਾਈ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸਾਰੇ ਭਰਾ ਠੀਕ ਠਾਕ ਹੋ? ਇੱਕ ਯਾਰ ਬੇਨਤੀ ਕਰਨੀ ਆ, ਅੱਜ ਲਗਭਗ ਚੌਵੀ ਪੱਚੀ ਸਾਲ ਸਮਾਂ ਹੋ ਗਿਆ ਵੇਟ ਕਰਦਿਆਂ ਨੂੰ। ਜਿਹੜੀ ਮਨ ਦੀ ਇੱਕ ਬੜੀ ਇੱਕ ਮਨ ਦੇ ਵਿੱਚ ਇੱਕ ਗੱਲ ਆ ਵੀ ਯਾਰ ਕਿਸੇ ਦਿਨ ਬੱਬੂ ਬਾਈ ਨਾਲ, ਬੱਬੂ ਮਾਨ ਨਾਲ, ਬਾਈ ਨਾਲ ਹਨਾ ਮੁਲਾਕਾਤ ਹੋਊਗੀ। ਤੇ ਕਿਉਂਕਿ ਮੈਂ ਫੇਸਬੁੱਕ ਤੇ ਦੇਖਦਾ ਰਹਿੰਦਾ, ਬਹੁਤ ਸਾਡੇ ਜਿਹੜੇ ਭਰਾ ਨੇ ਜਿਹੜੇ ਬਾਈ ਦੇ ਨਾਲ ਵੀ ਰਹਿੰਦੇ ਨੇ ਜਾਂ ਬਾਈ ਨੂੰ ਬਹੁਤ ਨੇੜਿਓਂ ਜਾਣਦੇ ਨੇ ਤੇ ਜਿਹੜੇ ਮਿਲਾ ਸਕਦੇ ਨੇ, ਕੋਈ ਬਾਹਲੀ ਵੱਡੀ ਗੱਲ ਨਹੀਂ ਹੈਗੀ। ਕਿਉਂਕਿ ਸੋਸ਼ਲ ਮੀਡੀਆ ਕਰਕੇ ਅੱਜ ਕੱਲ੍ਹ ਥੋੜ੍ਹਾ ਜਿਹਾ ਇਹ ਗੱਲ ਹੋ ਗਈ ਵੀ ਗੱਲ ਛੇਤੀ ਚਲੇ ਜਾਂਦੀ ਹੈ। ਅੱਗੇ ਤਾਂ ਕੁਛ ਇਹੋ ਜਿਹੇ ਹੀਲੇ ਵਸੀਲੇ ਹੁੰਦੇ ਨਹੀਂ ਸੀਗੇ, ਪਰ ਐਂ ਆ ਵੀ ਅੱਜ ਕੱਲ੍ਹ ਮੈਨੂੰ ਲੱਗਦਾ ਵੀ ਬਾਈ ਵੀ ਸੋਸ਼ਲ ਮੀਡੀਆ ਚਾਹੇ ਘੱਟ ਚਲਾਉਂਦੇ ਹੋਣ, ਚਾਹੇ ਕਿਵੇਂ ਵੀ ਹੈ ਨਾ, ਜਾਂ ਨਾਲ ਦੇ ਬੰਦੇ ਚਲਾਉਂਦੇ ਹੁੰਦੇ ਨੇ, ਵੀਡੀਓ ਵਾਡੀਆਂ ਦਿਖਾਉਂਦੇ ਰਹਿੰਦੇ ਨੇ, ਤੇ ਹੋ ਸਕਦਾ ਬਾਈ ਤੱਕ ਵੀ ਵੀਡੀਓ ਚੱਲ ਜਾਵੇ ਇਹ। ਤੇ ਬਹੁਤ ਜਾਣੀ ਮਨ ਦੇ ਵਿੱਚ ਰੀਝ ਆ। ਸਾਡਾ ਸਾਹਿਬ ਮੇਰਾ ਮੁੰਡਾ ਬਾਰਾਂ ਸਾਲ ਦਾ ਹਨਾ, ਉਹ ਵੀ ਪੂਰਾ ਫੁੱਲ ਫੈਨ ਆ ਪੂਰਾ। ਤੇ ਮੈਨੂੰ ਮੈਨੂੰ ਕਹਿਣ ਲੱਗ ਜੂ, ਪਾਪਾ ਯਾਰ ਤੂੰ ਸੋਸ਼ਲ ਮੀਡੀਆ ਤੇ ਇੰਨੀਆਂ ਵੀਡੀਓ ਪਾਉਣਾ, ਤੇਰੀ ਵੀਡੀਓ ਇੰਨੇ ਜਾਣੇ ਦੇਖਦੇ ਨੇ, ਵੀ ਤੂੰ ਮਿਲਾ ਨਹੀਂ ਸਕਦਾ? ਮੈਂ ਵੀ ਪੁੱਤ ਆਏ ਤਾਂ ਆਪਣੀ ਪਹੁੰਚ ਤੋਂ ਬਾਹਰ ਆ ਕੰਮ। ਤੇ ਮੈਂ ਕਿਹਾ ਚੱਲ ਕੋਈ ਗੱਲ ਨਹੀਂ, ਪਰ ਜੇ ਦਿਲ ਦੇ ਵਿੱਚ ਕੋਈ ਗੱਲ ਹੋਵੇ ਕਦੇ ਨਾ ਕਦੇ ਤਾਂ ਜ਼ਰੂਰ ਪੂਰੀ ਹੁੰਦੀ ਆ ਹਨਾ। ਤੇ ਕਈ ਭਰਾਵਾਂ ਨੇ ਚਲੋ ਕਹਿਣਾ ਵੀ ਆ, ਮੇਰੇ ਨਾ ਜਿਵੇਂ ਮੈਂ ਬਾਈ ਦੇ ਗਾਣੇ ਲਾ ਕੇ ਜ਼ਿਆਦਾ ਵੀਡੀਓ ਬੜੀਆਂ ਪਾਉਣਾ, ਤੇ ਕਈ ਬੰਦੇ ਮੈਨੂੰ ਕਈ ਵਾਰੀ ਕਮੈਂਟ ਕਰਦੇ ਹੁੰਦੇ ਨੇ ਭਰਾ ਵੀ ਯਾਰ ਜੇ ਤੂੰ ਬੱਬੂ ਮਾਨ ਦੇ ਗਾਣਿਆਂ ਤੋਂ ਨਾ ਰੀਲਾਂ ਬਣਾਵੇਂ ਤਾਂ ਤੇਰੀ ਫੈਨ ਫੋਲੋਇੰਗ ਜ਼ਿਆਦਾ ਹੋ ਜੂਗੀ। ਮੈਂ ਕਿਹਾ ਵੀ ਗੱਲ ਮਿੱਤਰੋ ਇਹ ਆ ਵੀ ਦੇਖ, ਜਿਹੜਾ ਬੰਦਾ ਦਿਲ 'ਚ ਵੱਸਦਾ ਹਨਾ, ਜਿੱਥੇ ਜਿਹਨੂੰ ਅੱਜ ਦੇ ਨਹੀਂ ਕਦੋਂ ਨਿੱਕੇ ਹੁੰਦੇ ਸੁਣਦੇ ਆ, ਤੇ ਮੈਂ ਕਿਹਾ ਯਾਰ ਇਹ ਤਾਂ ਮੇਰੇ ਲਈ ਔਖਾ ਕੰਮ ਆ ਵੀ ਇਹ ਚੀਜ਼ ਨਹੀਂ ਹੋਣੀ ਹੈਗੀ। ਨਾਲੇ ਯਾਰ ਐਂ ਕਰਨਾ ਵੀ ਨਹੀਂ ਚਾਹੀਦਾ ਨਾ, ਜਿੱਥੇ ਜਿਹਦੇ ਨਾਲ ਪਿਆਰ ਆ। ਦੇਖੋ ਕਿਸੇ ਨੂੰ ਕੋਈ ਕਲਾਕਾਰ ਪਸੰਦ ਆ, ਕਿਸੇ ਨੂੰ ਕੋਈ ਪਸੰਦ ਆ। ਕੰਟਰੋਵਰਸੀ 'ਚ ਮੈਂ ਕਦੇ ਪਿਆ ਨਹੀਂ ਹੈਗਾ। ਕਲਾਕਾਰ ਵਾਲਾ ਜਿਵੇਂ ਜ਼ਿਆਦਾਤਰ ਕਰਦੇ ਨੇ ਬੰਦੇ ਵੀ ਹੈ ਨਾ, ਉਹ ਚੰਗਾ ਜਾਂ ਉਹਨੂੰ ਜਿਹੜਾ ਜਿਹਨੂੰ ਵਧੀਆ ਲੱਗਦਾ ਉਹਦੇ ਪਿੱਛੇ ਹੋਰ ਕਿਸੇ ਨੂੰ ਮਾੜਾ ਚੰਗਾ ਬੋਲਣਾ, ਮੈਂ ਕਦੇ ਨਹੀਂ ਇਹ ਕੰਮ 'ਚ ਪਿਆ ਹੈਗਾ। ਠੀਕ ਆ ਯਾਰ, ਜਿਹਨੂੰ ਜਿਹੜਾ ਪਸੰਦ ਆ ਉਹਨੂੰ ਆਪਦਾ ਸੁਣੋ ਹਨਾ। ਤੇ ਪਰ ਜਾਣੀ ਮੇਰੇ ਮਨ 'ਚ, ਮੈਂ ਕੱਲ੍ਹ ਲਾਈਵ ਹੋਇਆ ਸੀ, ਉਹਦੇ ਵਿੱਚ ਇੱਕ ਬਾਈ ਦਾ ਦੀਪ ਖਨੀ ਕੀ ਨਾਂ ਸੀ ਉਹਦਾ, ਵਿੱਚ ਕਮੈਂਟ ਆਇਆ। ਉਹ ਕਹਿੰਦਾ ਵੀ ਮੈਨੂੰ ਉਹਨੇ ਕਿਹਾ, ਕਹਿੰਦਾ ਬਾਈ ਵੀ ਬੱਬੂ ਮਾਨ ਬਾਈ ਵੀ ਵੀਡੀਓ ਦੇਖਦਾ ਵੀ ਮਤਲਬ ਜਿਹੜੀਆਂ ਜਿਨ੍ਹਾਂ ਦੀਆਂ ਜਿਵੇਂ ਜਿਹੜੀ ਬਾਈ ਦੇ ਗਾਣੇ ਦੇ ਉੱਤੇ ਰੀਲਾਂ ਪਾਉਂਦੇ ਨੇ। ਤੇ ਮੈਂ ਉਹਨੂੰ ਕਿਹਾ ਸੀਗਾ, ਉਹ ਕਹਿੰਦਾ ਮੇਰੀ ਆਈਡੀ ਚੈੱਕ ਭਾਵੇਂ ਖੋਲ ਕੇ ਦੇਖ ਲੈ ਜੇ ਤੇਰੇ ਮਨ 'ਚ ਆਇਆ ਵੀ ਖਨੀ ਮੈਂ ਕਹਿੰਦਾ। ਮੈਂ ਕਿਹਾ ਨਹੀਂ ਯਾਰ ਬਾਈ, ਐਂ ਕੌਣ ਕਹਿੰਦਾ ਹੁੰਦਾ ਨਾ, ਐਂ ਕਹਿ ਕੇ ਕਿਸੇ ਨੂੰ ਕੀ ਉਹ ਆ। ਤੇ ਮੈਂ ਕਿਹਾ ਯਾਰ ਮੈਂ ਉਹਨੂੰ ਵੀ ਕਿਹਾ, ਮੈਂ ਯਾਰ ਮਿਲਾਇਓ ਜ਼ਰੂਰ ਹਨਾ, ਵੀ ਬਹੁਤ ਸਾਡੀ ਮਨ ਦੀ ਰੀਝ ਆ ਤੇ ਸਾਹਬ ਸਾਡਾ ਬਹੁਤ ਕਰਦਾ ਤੇ ਮਿਲਣਾ ਮਿਲਣਾ। ਤੇ ਉਹ ਕਹਿੰਦਾ ਕੋਈ ਗੱਲ ਨਹੀਂ ਯਾਰ, ਜਦੋਂ ਕਿਤੇ ਬਣਿਆ ਕੋਈ ਸਬੱਬ ਕਹਿੰਦਾ ਲਾਜ਼ਮੀ ਮਿਲਾਵਾਂਗੇ।
ਤੇ ਜੇ ਕਿਤੇ ਬਾਈ ਕੋਲ ਵੀਡੀਓ ਪਹੁੰਚ ਗਈ, ਫਿਰ ਤਾਂ ਮੈਨੂੰ ਸਾਨੂੰ ਪੱਕਾ ਯਕੀਨ ਆ ਬਾਈ ਦਾ, ਹਨਾ, ਸਾਡੇ ਨੂੰ ਆਪਣੇ ਭਰਾ ਦਾ ਪਤਾ, ਫਿਰ ਤਾਂ ਜਿਹੜਾ ਬਾਈ ਨੂੰ ਪਿਆਰ ਕਰਦਾ ਫਿਰ ਉਹਦੇ ਲਈ ਤਾਂ ਬਾਈ ਸਮਾਂ ਕੱਢਦਾ ਹੀ ਆ, ਸਾਨੂੰ ਪਤਾ, ਅਸੀਂ ਦੇਖਦੇ ਰਹਿੰਦੇ ਹਾਂ ਵੀਡੀਓ। ਤੇ ਲਵ you ਆ ਬੱਬੂ ਬਾਈ ਤੇਰੇ ਨਾਲ ਪੂਰਾ ਦਿਲੋਂ ਆ, ਅੱਜ ਦਾ ਨਹੀਂ ਹੈਗਾ ਮੇਰੇ ਭਰਾ, ਕਿੰਨੇ ਸਾਲ ਹੋ ਗਏ, ਕਿਹੜੇ ਜਦੋਂ ਨੜਿਨਵੇਂ ਦੇ ਵਿੱਚ ਕੈਸਟ ਆਈ ਸੀ ਉਹ ਮਿਸ ਇੰਡੀਆ, ਤੇ ਉਹ ਟਾਈਮ ਦੇ ਹਨਾ ਹੁਣ ਤੱਕ ਲਗਾਤਾਰ ਚੱਲ ਰਿਹਾ, ਲਗਾਤਾਰ ਨਾਨ ਸਟਾਪ ਨਾਨ ਸਟਾਪ ਚੱਲੀ ਜਾਂਦਾ। ਖਾੜਿਆਂ 'ਚ ਜ਼ਰੂਰ ਦੇਖਿਆ ਇੱਕ ਦੋ ਵਾਰੀ, ਜਿਵੇਂ ਖਾੜੇ ਜਿੱਥੇ ਜਿੱਥੇ ਲੱਗਦੇ ਰਹੇ ਨੇ, ਜਿਵੇਂ ਲੁਧਿਆਣੇ ਦੇਖਿਆ, ਇੱਕ ਦੋ ਥਾਂ ਹੋਰ ਦੇਖਿਆ, ਇੱਕ ਇੱਥੇ ਆਇਆ ਸੀ ਬਾਈ ਆਪਣੇ ਉੱਥੇ ਗਾਂਧੀ ਹੋਣਾ ਦੇ, ਗਾਂਧੀ ਦੀ ਯਾਦ ਦੇ ਵਿੱਚ ਕਰਾਉਂਦਾ ਨੇ ਟੂਰਨਾਮੈਂਟ ਦਹੇੜੂ। ਤੇ ਇੱਕ ਇੱਕ ਆਪਣਾ ਏਕਮ ਫਿਲਮ ਦੀ ਸ਼ੂਟਿੰਗ ਤੇ ਅਸੀਂ ਗਏ ਸੀਗੇ, ਮੇਰੇ ਨਾਲ ਸੀਗਾ ਉਹ ਆਪਣਾ ਦੂਜਾ ਅਛਰਾ ਭਲਵਾਨ, ਉਦੋਂ ਸਾਨੂੰ ਉਹ ਵੀ ਮਿਲਿਆ ਸੀ ਬਾਕਸਰ ਕੇ ਐਸ ਮੱਖਣ ਦਾ ਭਰਾ, ਉਦੋਂ ਨਾਲ ਸੀ ਉਹ। ਉਦੋਂ ਵੀ ਅਸੀਂ ਯਾਨੀ ਦੂਰੋਂ ਹੀ ਖੜ੍ਹ ਕੇ ਦੇਖਿਆ, ਆਪਣਾ ਬਾਈ ਟਰੈਕਟਰ ਤੇ ਬੈਠਾ ਸੀ, ਉਹ ਗਲੀ ਦੇ ਵਿੱਚ ਜਦੋਂ ਕਿਸੇ ਦੇ ਘਰੇ ਜਾਂਦਾ ਉਹ ਸੀਨ ਜਿਹਾ ਸੀਗਾ, ਜਾਂ ਉਦੋਂ ਉਦੋਂ ਥੋੜ੍ਹਾ ਜਿਹਾ ਨੇੜਿਓਂ ਦੇਖਿਆ ਜਾਣੀ ਹੈ ਨਾ। ਪਰ ਉਦੋਂ ਤੁਹਾਨੂੰ ਪਤਾ ਵੀ ਸਮਾਂ ਕਿਹੋ ਜਿਹਾ ਹੁੰਦਾ, ਬੰਦਾ ਬਿਜੀ ਬਹੁਤ ਹੁੰਦਾ ਉਦੋਂ ਹੈ ਨਾ। ਤੇ ਸੋ ਲਾਸਟ ਦੇ ਵਿੱਚ ਇੱਕ ਵਾਰੀ ਫੇਰ ਬੱਬੂ ਬਾਈ ਲਵ you, ਦਿਲੋਂ ਲਵ you. ਤੇ ਮਹਾਰਾਜ ਸੱਚੇ ਪਾਤਸ਼ਾਹ ਸਾਡੇ ਭਰਾ ਨੂੰ ਸਦਾ ਚੜ੍ਹਦੀ ਕਲਾ ਦੇ ਵਿੱਚ ਰੱਖੇ, ਠੀਕ ਆ। ਜਦੋਂ ਇੰਨੇ ਭਰਾਵਾਂ ਦੀਆਂ ਦੁਆਵਾਂ ਭੈਣ ਭਰਾਵਾਂ ਦੀਆਂ ਨਾਲ ਹੁੰਦੀਆਂ, ਫਿਰ ਮਹਾਰਾਜ ਵੀ ਫਿਰ ਨੇੜੇ ਹੋ ਕੇ ਸੁਣਦਾ ਤੇ ਚੜ੍ਹਦੀ ਕਲਾ 'ਚ ਰੱਖਦਾ। ਲਵ you, ਦਿਲੋਂ ਲਵ you ਆ ਦਿਲੋਂ। ਤੇ ਜੇ ਕੋਈ ਭਰਾ ਮੇਰੀ ਗੱਲ ਪਹੁੰਚਾ ਦੇਵੇ ਉੱਥੇ ਤੱਕ ਤਾਂ ਉਹਦਾ ਬਹੁਤ ਧੰਨਵਾਦ। ਜਿਉਂਦੇ ਵਸਦੇ ਰਹੋ ਭਰਾਵੋ।